ਦਾ ਸਮਾਂ ਕਰ ਗਿਆ। ਮਾਰ ਦੋ ਗੱਡ ਕੇ ਤਾੜੀਆਂ, ਕਿਹੜਾ ਮੁੱਲ ਲੱਗਦਾ। ਆ ਗਈ ਬਾਈ, ਵਾਹ ਜੀ ਵਾਹ, ਖੜਕ ਗਈ ਮਿੱਤਰੋ ਖੇਡ ਬਿੰਦੇ ਵੀਰੇ। ਹੋ ਗਿਆ ਮੁਕਾਬਲਾ, ਹੋ ਗਿਆ ਸਿਰੇ ਦੀ ਟੱਕਰ, ਚੋਟੀ ਦੀ ਟੱਕਰ ਹੋ ਗਈ ਆ ਵੀਰੋ, ਤੇ ਲਾਤਾ ਜਰਗੜੀ ਵਾਲਿਆਂ ਨੇ। ਆ ਗਈ ਬਾਈ। ਤੇ ਅੱਠ ਤਰੀਕ ਦਾ ਜਿਹੜਾ ਖੇਡ ਮੇਲਾ ਪਿੰਡ ਮੰਨਣ ਹਾਨੇ ਦਾ, ਗਿੱਲ ਸਾਡਾ ਵੀਰ ਜਾਣਕਾਰੀ ਸਾਂਝੀ ਕਰਦਾ ਗਿੱਲ। ਉੱਨੀ ਸੈਕਿੰਡ ਪੰਜਾਹ ਪੁਆਇੰਟ ਦਾ ਸਮਾਂ, ਮਾਰ ਦੋ ਤਾੜੀਆਂ, ਮਾਰ ਦੋ ਬਾਈ ਜੀ ਤਾੜੀਆਂ। ਉੱਨੀ ਸੈਕਿੰਡ ਪੰਜਾਹ ਪੁਆਇੰਟ ਕਰ ਗਿਆ। ਮਾਰ ਵੀ ਘੜੀਆਂ ਪਰ ਵੀ ਕੈਮਰਾ। ਹੁਣ ਕਰ ਸਮਾਂ ਇਹਨਾਂ ਦਾ ਲੱਗ ਗਿਆ, ਇਹਨਾਂ ਦਾ ਉੱਨੀ ਪੰਜਾਹ, ਉੱਨੀ ਸੈਕਿੰਡ ਪੰਜਾਹ ਪੁਆਇੰਟ ਲੱਗ ਗਿਆ ਬਾਈ ਜੀ। ਇਹ ਜਗਰੂਪ ਸਿੰਘ ਜਰਕੜੀ ਵਾਲੇ ਦੇ ਭੱਜ ਗਏ ਆ, ਜਗਰੂਪ ਜਰਕੜੀ ਵਾਲੇ ਦੇ ਭੱਜ ਗਿਆ ਉੱਨੀ ਪੰਜਾਹ।